ਹਾਂਜੀ, ਸਤਿ ਸ਼੍ਰੀ ਅਕਾਲ ਫਰੈਂਡਸ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਵੀ ਇਹ ਬਹੁਤ ਹੀ ਸੌਖੀ ਧਨੀਏ ਤੇ ਪਿਆਜ਼ ਦੀ ਚਟਨੀ ਕਿਵੇਂ ਬਣਾਉਂਦੇ ਆ। ਇਹ ਚਟਨੀ ਖਟਮਿੱਠੀ ਹੁੰਦੀ ਹੈ ਤੇ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਇਹਦੇ ਲਈ ਅਸੀਂ ਲਈਆਂ ਹਰੀ ਮਿਰਚਾਂ, ਤਿੰਨ ਤੋਂ ਚਾਰ ਹਰੀ ਮਿਰਚਾਂ। ਉਸ ਤੋਂ ਇਲਾਵਾ ਆਪਾਂ ਲਏ ਆ ਜੀ ਪਿਆਜ਼, ਇਹ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ ਹੈ ਜਿਨ੍ਹਾਂ ਨੂੰ ਆਪਾਂ ਰਫਲੀ ਕੱਟ ਲਿਆ ਹੈ। ਨਾਲ ਆਪਾਂ ਲਈਏ ਚੀਨੀ ਤਿੰਨ ਚਾਰ ਚਮਚ, ਤੇ ਨਾਲ ਹੀ ਆਪਾਂ ਲਿਆ ਥੋੜਾ ਜਿਹਾ ਜ਼ਿਆਦਾ ਧਨੀਆ। ਇਸ ਤੋਂ ਇਲਾਵਾ ਆਪਾਂ ਇਹਦੇ ਵਿੱਚ ਇਮਲੀ ਵੀ ਪਾਵਾਂਗੇ। ਇਮਲੀ ਤੁਸੀਂ ਗਰਮ ਪਾਣੀ ਦੇ ਵਿੱਚ ਥੋੜੀ ਦੇਰ ਸੋਕ ਕਰ ਲਿਓ। ਸਭ ਤੋਂ ਪਹਿਲਾਂ ਆਪਾਂ ਧਨੀਏ ਤੇ ਪਿਆਜ਼ ਨੂੰ ਚੌਪਰ ਦੇ ਵਿੱਚ ਪੀਸਾਂਗੇ ਜੀ। ਤੁਸੀਂ ਮਿਕਸੀ ਦੇ ਵਿੱਚ ਵੀ ਪੀਸ ਸਕਦੇ ਹੋ। ਮਿਕਸੀ ਦੇ ਵਿੱਚ ਇਹ ਜ਼ਿਆਦਾ ਪੇਸਟ ਬਣ ਜਾਂਦਾ ਹੈ ਤੇ ਚੌਪਰ ਦੇ ਵਿੱਚ ਥੋੜਾ ਦਰਦਰਾ ਰਹਿੰਦਾ ਹੈ, ਜੋ ਕਿ ਜ਼ਿਆਦਾ ਵਧੀਆ ਲੱਗਦਾ ਹੈ। ਤਾਂ ਜੋ ਜੇ ਤੁਸੀਂ ਮਿਕਸੀ 'ਚ ਪੀਸਦੇ ਹੋ ਤਾਂ ਥੋੜਾ ਜਿਹਾ ਦਰਦਰਾ ਹੀ ਰੱਖਣਾ, ਪੇਸਟ ਨਾ ਬਣਾਉਣਾ। ਨਾਲ ਹੀ ਆਪਾਂ ਇਹਦੇ ਵਿੱਚ ਮਿਰਚਾਂ ਵੀ ਪਾਤੀਆਂ ਨੇ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਵਿੱਚ ਬਲੈਂਡ ਕਰਾਂਗੇ ਤੇ ਦਰਦਰਾ ਪੀਸਾਂਗੇ। ਤੁਸੀਂ ਹਰੀ ਮਿਰਚਾਂ ਦੀ ਜਗ੍ਹਾ ਤੇ ਲਾਲ ਮਿਰਚਾਂ ਵੀ ਲੈ ਸਕਦੇ ਹੋ, ਅਸੀਂ ਸਿਰਫ ਹਰੀਆਂ ਹੀ ਯੂਜ਼ ਕਰੀਆਂ ਨੇ। ਥੋੜਾ ਜ਼ਿਆਦਾ ਪੀਸ ਪਿਸ ਜੂਗਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ। ਚੀਨੀ ਪਾਣੀ ਬਹੁਤ ਜ਼ਰੂਰੀ ਹੈ ਜੀ, ਇਹਦੇ ਨਾਲ ਇਹ ਖੱਟ ਮਿੱਠੀ ਬਣਦੀ ਹੈ ਤੇ ਬਹੁਤ ਹੀ ਵਧੀਆ ਲੱਗਦੀ ਹੈ। ਚੀਨੀ ਪਾਉਣ ਤੋਂ ਬਾਅਦ ਆਪਾਂ ਇਮਲੀ ਦਾ ਜਿਹੜਾ ਪੇਸਟ ਤਿਆਰ ਕਰਿਆ ਸੀ ਉਹ ਪਾਵਾਂਗੇ ਤਿੰਨ ਚਾਰ ਬੜੇ ਚਮਚ। ਇਹ ਵੀ ਜ਼ਰੂਰ ਪਾਣਾ ਜੀ, ਇਹਦੇ ਨਾਲ ਬਹੁਤ ਵਧੀਆ ਖੱਟੀ ਖੱਟੀ ਚਟਨੀ ਤਿਆਰ ਹੁੰਦੀ ਹੈ। ਨਾਲ ਆਪਾਂ ਨਮਕ ਪਾ ਦਾਂਗੇ ਆਪਣੇ ਟੇਸਟ ਦੇ ਅਕੋਰਡਿੰਗ, ਤੇ ਫਿਰ ਆਪਾਂ ਇਹਨੂੰ ਦੁਬਾਰਾ ਬਲੈਂਡ ਕਰਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਬਲੈਂਡ ਕਰਾਂਗੇ ਤਾਂ ਜੋ ਸਾਰਾ ਕੁਝ ਰਲ ਮਿਲ ਜਾਵੇ। ਇਹ ਚਟਨੀ ਬਹੁਤ ਹੀ ਵਧੀਆ ਤਿਆਰ ਹੁੰਦੀ ਹੈ ਜੀ। ਕਈ ਵਾਰ ਬੱਚਿਆਂ ਦਾ ਸਬਜ਼ੀ ਖਾਣ ਦਾ ਨਹੀਂ ਮਨ ਕਰਦਾ ਤਾਂ ਤੁਸੀਂ ਆਪ ਬਣਾ ਸਕਦੇ ਹੋ, ਉਹ ਜ਼ਰੂਰ ਖੁਸ਼ ਹੋ ਕੇ ਖਾ ਲੈਣਗੇ ਜੀ। ਪਰੌਂਠੇ ਨਾਲ, ਰੋਟੀ ਨਾਲ, ਜਿਵੇਂ ਮਰਜ਼ੀ ਤੁਸੀਂ ਇਹਨੂੰ ਖਾ ਸਕਦੇ ਹੋ। ਇੱਕ ਵਾਰ ਜ਼ਰੂਰ ਟਰਾਈ ਕਰਨਾ, ਤੁਹਾਨੂੰ ਪੱਕਾ ਪਸੰਦ ਆਵੇਗੀ ਜੀ। ਤੇ ਚੈਨਲ ਨੂੰ ਵੀ ਜ਼ਰੂਰ ਤੋਂ ਜ਼ਰੂਰ ਸਬਸਕ੍ਰਾਈਬ।